4 ਦਿਨ ਤੋਂ ਲਾਪਤਾ ਬੱਚੇ ਦੀ ਮਾਤਾ ਪਿਤਾ ਦਾ ਰੋ ਰੋ ਕੇ ਹੋਇਆ ਬੁਰਾ ਹਾਲ। ਆਪਣੇ ਗੁਆਚੇ ਮੁੰਡੇ ਨੂੰ ਲੱਭਣ ਵਾਸਤੇ ਪੰਜਾਬ ਵਾਸੀਆਂ ਅੱਗੇ ਮਾਤਾ ਪਿਤਾ ਨੇ ਹੱਥ ਜੋੜ ਕੇ ਲਾਈ ਗੁਹਾਰ। ਜੰਡਿਆਲਾ ਗੁਰੂ ਦੇ ਲਾਗੇ ਪਿੰਡ ਬੰਡਾਲਾ ਤੋਂ ਨੌਜਵਾਨ ਸਾਹਿਲਪ੍ਰੀਤ ਸਿੰਘ ਪੁੱਤਰ ਲਖਵਿੰਦਰ ਸਿੰਘ, ਮਾਤਾ ਗੁਰਪ੍ਰੀਤ ਕੌਰ ਵਾਸੀ ਪਿੰਡ ਬੰਡਾਲਾ ਦੇ ਮਾਤਾ ਪਿਤਾ ਨੇ ਪੱਤਰਕਾਰਾਂ ਨੂੰ ਜਾਣਕਾਰੀ ਦਿੰਦਿਆਂ ਦੱਸਿਆ ਕਿ ਸਾਡਾ ਲੜਕਾ ਸਾਹਿਲਪ੍ਰੀਤ ਸਿੰਘ ਉਮਰ 17 ਸਾਲ, ਜੋ ਕਿ ਖਡੂਰ ਸਾਹਿਬ ਸਕੂਲ ਵਿੱਚ ਪੜ੍ਹਦਾ ਹੈ, ਮਿਤੀ 23 ਸਤੰਬਰ 2025 ਨੂੰ ਸਕੂਲ ਤੋਂ ਘਰ ਨੂੰ ਵਾਪਸ ਆਇਆ, ਪਰ ਘਰ ਨਹੀਂ ਪਹੁੰਚਿਆ ਤੇ ਬਿਨਾਂ ਦੱਸਿਆ 4 ਦਿਨਾਂ ਤੋਂ ਉਹ ਲਾਪਤਾ ਹੈ ਤੇ ਪਿੱਛੇ ਪਰਿਵਾਰ ਦਾ ਰੋ ਰੋ ਹੋਇਆ ਬੁਰਾ ਹਾਲ। ਪਰਿਵਾਰ ਨੇ ਲੋਕਾਂ ਅੱਗੇ ਬੇਨਤੀ ਕੀਤੀ ਹੈ ਕਿ ਅਗਰ ਜੇ ਕਿਸੇ ਨੂੰ ਪਤਾ ਲੱਗੇ ਤਾਂ ਸਾਨੂੰ ਤੁਰੰਤ ਜਾਣਕਾਰੀ ਦਿੱਤੀ ਜਾਵੇ ਤੇ ਉਸ ਨੂੰ ਵਾਜਿਬ ਇਨਾਮ ਦਿੱਤਾ ਜਾਏਗਾ। ਪਰਿਵਾਰ ਦੀ ਚਿੰਤਾ ਉਦੋਂ ਵੱਧ ਗਈ ਜਦੋਂ ਇੱਕ ਸੀਸੀਟੀ ਕੈਮਰੇ ਵਿੱਚ ਲੜਕਾ ਆਪਣੀ ਸਕੂਟਰੀ ਲਾਉਂਦਾ ਹੋਇਆ ਨਜ਼ਰ ਆਇਆ ਤੇ ਉਸ ਤੋਂ ਬਾਅਦ ਉਹ ਘਰ ਵਾਪਸ ਨਹੀਂ ਆਇਆ ਤੇ ਇਸ ਤੋਂ ਬਾਅਦ ਉਸ ਬਾਰੇ ਕੋਈ ਜਾਣਕਾਰੀ ਨਹੀਂ ਮਿਲੀ। ਪਰਿਵਾਰ ਨੇ ਸਾਰੇ ਜਾਣ ਪਹਿਚਾਣ ਵਾਲੇ ਤੇ ਰਿਸ਼ਤੇਦਾਰਾਂ ਨਾਲ ਸੰਪਰਕ ਕੀਤਾ, ਪਰ ਉਸ ਦੀ ਕੋਈ ਜਾਣਕਾਰੀ ਨਹੀਂ ਮਿਲੀ। ਇਹ ਘਟਨਾ ਕਾਰਨ ਘਰ 'ਚ ਚਿੰਤਾ ਦਾ ਮਾਹੌਲ ਹੈ ਤੇ ਮਾਪਿਆਂ ਦਾ ਰੋ ਰੋ ਹੋਇਆ ਬੁਰਾ ਹਾਲ। ਪਰਿਵਾਰ ਨੇ ਪੁਲਿਸ ਨਾਲ ਸੰਪਰਕ ਕਰਦੇ ਹੋਏ ਆਪਣੇ ਪੁੱਤ ਨੂੰ ਜਲਦ ਘਰ ਵਾਪਸ ਲਿਆਂਦੇ ਜਾਣ ਦੀ ਅਰਜ਼ੋਈ ਕੀਤੀ ਹੈ। ਇਸ ਮਾਮਲੇ ਨੂੰ ਲੈ ਕੇ ਸਥਾਨਕ ਲੋਕਾਂ ਵਿੱਚ ਵੀ ਬੇਚੈਨੀ ਦਾ ਮਾਹੌਲ ਹੈ। ਪਰਿਵਾਰ ਨੇ ਦੱਸਿਆ ਕਿ ਇਸ ਸੰਬੰਧੀ ਪੁਲਿਸ ਚੌਂਕੀ ਬੰਡਾਲਾ ਵਿਖੇ ਰਿਪੋਰਟ ਦਿੱਤੀ ਹੈ। ਪੁਲਿਸ ਨੇ ਭਰੋਸਾ ਦਿੱਤਾ ਨੌਜਵਾਨ ਦੀ ਭਾਲ ਜਾਰੀ ਹੈ। ਲੜਕੇ ਦੇ ਪਿਤਾ ਲਖਵਿੰਦਰ ਸਿੰਘ ਨੇ ਕਿਹਾ ਹੈ ਕਿ ਅਗਰ ਇਹ ਵੀਡੀਓ ਮੇਰਾ ਲੜਕਾ ਦੇਖ ਰਿਹਾ ਹੈ ਤਾਂ ਜਲਦੀ ਘਰ ਵਾਪਸ ਆ ਜਾਵੇ, ਅਸੀਂ ਉਸ ਨਾਲ ਕੋਈ ਵੀ ਨਾਰਾਜ਼ਗੀ ਜ਼ਹਿਰ ਨਹੀਂ ਕਰਾਂਗੇ। ਜੇਕਰ ਅਗਰ ਕਿਸੇ ਹੋਰ ਨੂੰ ਪਤਾ ਲੱਗੇ ਤਾਂ ਉਹ ਸਾਨੂੰ ਇਸ ਨੰਬਰ ਤੇ ਸੰਪਰਕ ਕਰੇ ਅਤੇ ਉਸ ਨੂੰ ਵਾਜਿਬ ਇਨਾਮ ਦਿੱਤਾ ਜਾਵੇਗਾ। ਸਾਡਾ ਨੰਬਰ 7837633500 ਹੈ, ਜਿਸ ਤੇ ਸਾਨੂੰ ਜਾਣਕਾਰੀ ਦੇ ਸਕਦੇ ਹਨ। ਪੱਤਰਕਾਰ।
ਹਾਂਜੀ ਭੈਣ ਜੀ, ਕੀ ਨਾਮ ਜੀ?
ਮੇਰਾ ਨਾਮ ਗੁਰਪ੍ਰੀਤ ਜੀ।
ਤੇ ਕੀ ਗੱਲ ਹੋਈ ਹੈ ਮੁੰਡੇ ਨੂੰ? ਕਿਦਾਂ ਦਾ ਗੈਪ ਹੋਇਆ ਤੁਹਾਡਾ ਮੁੰਡਾ?
23 ਤਰੀਕ ਦਾ ਹੋਇਆ ਜੇ ਭਾਜੀ, ਸਕੂਲ ਹੀ ਗਿਆ ਜੇ, ਸਕੂਲ ਹੀ ਥੋੜ੍ਹੀ ਜਿਹੀ ਗੱਲ ਹੋਈ ਸੀ। ਉਹ ਤੋਂ ਬਾਅਦ ਨਹੀਂ, ਸਕੂਲ ਚੀਟਿੰਗ ਕਰਦਾ, ਟੀਚਰ ਨੇ ਫੜ ਲਿਆ, ਉਹਦਾ ਮੋਬਾਈਲ ਫੜ ਲਿਆ ਅਤੇ ਘਰ ਸਾਨੂੰ ਫੋਨ ਕੀਤਾ ਕਿ ਇਹਦਾ ਮੋਬਾਈਲ ਰੱਖਣ ਲੱਗੇ, ਸਵੇਰੇ ਤੁਸੀਂ ਆ ਕੇ ਮਿਲਿਓ।
ਸਕੂਲੇ ਕਿਸੇ ਨਾਲ ਲੜਾਈ ਝਗੜਾ ਹੈ? ਠੀਕ ਹੈ।
ਬਸ ਇਹੀ ਗੱਲ ਹੋਈ, ਉਹ ਤੋਂ ਬਾਅਦ ਘਰ ਨਹੀਂ ਜੇ ਆਇਆ।
ਕਿੰਨੇ ਕੁ ਵਜੇ ਦੀ ਗੱਲ ਹੈ ਜਦੋਂ ਤੁਹਾਡੇ ਘਰੋਂ ਗਿਆ ਬੱਚਾ?
ਸਵੇਰੇ 7 ਵਜੇ।
ਕਿੱਥੋਂ ਤੱਕ ਆਇਆ ਗਿਆ? ਘਰ ਆਏ, ਵਾਪਸ ਆਇਆ ਕਿ ਨਹੀਂ?
ਘਰ, ਹਾਂਜੀ, ਘਰ ਆਏ। ਘਰ ਤੋਂ 1 ਕਿਲੋਮੀਟਰ ਦੂਰ ਐਕਟਿਵਾ ਲਾ ਕੇ,
ਹਾਂਜੀ।
ਸ਼ੋਰੂਮ ਹੀ ਐਕਟਿਵਾ ਦਾ, ਸਕੂਟਰੀਆਂ ਦਾ, ਉੱਥੇ ਐਕਟਿਵਾ ਲਾ ਕੇ ਉਹ ਵੀਰ ਨੂੰ ਦੱਸ ਗਿਆ ਕਿ ਮੈਂ ਇੱਥੇ ਲਾ ਚੱਲਿਆ ਜੇ, ਜੇ ਘਰੋਂ ਕੋਈ ਆਇਆ ਤਾਂ ਉਹਨੂੰ ਦੇ ਦਿਓ, ਨਹੀਂ ਤਾਂ ਆਪ ਛੱਡ ਆਇਓ, ਮੈਂ ਟਰਿੱਪ 'ਤੇ ਚੱਲਿਆ ਜੇ। ਉਹ ਤੋਂ ਬਾਅਦ ਨਹੀਂ ਆਇਆ ਵਾਪਸ।
ਕੋਈ ਫੋਨ, ਕੋਈ ਮੈਸੇਜ ਆਇਆ ਉਹਨਾਂ ਦਾ?
ਕੁਛ ਨਹੀਂ ਜੀ ਆਇਆ।
ਕੀ ਕਹਿਣਾ ਚਾਹੁੰਦੇ, ਕੀ ਮੰਗਦੇ?
ਮੈਨੂੰ ਕਹਿੰਦੇ ਜਿੱਥੇ ਵੀ ਹੋਇਆ ਘਰੇ ਆ ਜਾਓ, ਉਹਨੂੰ ਕੋਈ ਕੁਛ ਨਹੀਂ ਕਹਿੰਦਾ।
ਮੇਰਾ ਨਾਮ ਲਖਵਿੰਦਰ ਸਿੰਘ ਜੀ। ਸਾਡਾ ਬੇਟਾ ਸਾਹਿਲਪ੍ਰੀਤ ਸਿੰਘ ਜੋ ਕਿ ਖਡੂਰ ਸਾਹਿਬ ਪੜ੍ਹਦਾ ਸੀਗਾ, ਉਹਦੇ ਐਗਜ਼ਾਮ ਸੀਗੇ। ਐਗਜ਼ਾਮ ਦੇ ਵਿੱਚ ਮਤਲਬ ਉਹਦੀ ਕੋਈ ਚੀਟਿੰਗ ਚੂਟਿੰਗ ਦੀ ਗੱਲ ਹੋਈ, ਉਹਦਾ ਮੋਬਾਇਲ ਫੜਿਆ ਗਿਆ ਅਤੇ ਉਸ 'ਤੇ ਕਾਰਨ ਉਹ ਮਤਲਬ ਉਹਨਾਂ ਨੇ ਸਾਨੂੰ ਇਨਫੋਰਮ ਵੀ ਕਰਤਾ ਕਿ ਇਹਦੀ ਚੀਟਿੰਗ ਹੁੰਦੀ, ਮੋਬਾਇਲ ਜਮ੍ਹਾਂ ਹੋ ਗਿਆ। ਜਦੋਂ ਛੁੱਟੀ ਹੋਈ ਆ ਅਤੇ ਉਹ ਇੱਥੇ ਆਇਆ ਵਾਪਸ, ਘਰ ਤੋਂ ਮਤਲਬ ਕਿਲੋਮੀਟਰ ਦੂਰ ਐਕਟਿਵਾ ਲਗਾ ਕੇ ਅਤੇ ਮੁੜ ਕੇ ਉਹ ਵਾਪਸ ਨਹੀਂ ਆਇਆ। ਸਾਨੂੰ 23 ਤਰੀਕ ਦਾ ਉਹ ਘਰੋਂ ਗਿਆ ਜੇ, ਅਜੇ ਤੱਕ ਨਹੀਂ ਮਿਲਿਆ।
ਕੀ ਆਪਣੇ ਰਿਸ਼ਤੇਦਾਰਾਂ ਦੇ ਕਿਤੇ ਪੁੱਛਗਿੱਛ ਕੀਤੀ ਹੈ ਵੀ ਕਦੀ ਰਿਸ਼ਤੇਦਾਰਾਂ ਦੇ ਨਾਲ ਗਿਆ ਹੋਵੇ?
ਅਸੀਂ ਪੁਲਿਸ ਨੂੰ ਵੀ ਇਨਫੋਰਮ ਕਰ ਛੱਡਿਆ, ਸਾਰੀ ਜਗ੍ਹਾ ਅਸੀਂ ਜਿੰਨਾ ਸਾਡਾ ਏਰੀਆ ਅਸੀਂ ਬਹੁਤ ਜ਼ਿਆਦਾ ਸਰਚ ਕਰ ਲਈ, ਮਤਲਬ ਕਿਤੇ ਨਹੀਂ ਮਿਲਿਆ। ਆਪਾਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਅਗਰ ਕਿਸੇ ਵੀਰ ਭਰਾ ਨੂੰ ਪਤਾ ਚੱਲੇ ਤਾਂ ਉਹ ਸਾਡੇ ਨਾਲ ਰਾਬਤਾ ਬਣਾਏ। ਅਸੀਂ ਜੋ ਸੇਵਾ ਪਾਣੀ ਹੋਊਗਾ ਉਹਦਾ ਵੱਧ ਤੋਂ ਵੱਧ ਕਰਾਂਗੇ। ਮੇਰਾ
ਕੋਈ ਲੜਾਈ ਝਗੜਾ ਤਾਂ ਨਹੀਂ ਬੱਚੇ ਦਾ ਕਿਸੇ ਨਾਲ ਕੋਈ ਹੈ?
ਨਹੀਂ ਜੀ, ਕੋਈ ਲੜਾਈ ਝਗੜਾ ਨਹੀਂ, ਕਦੀ ਘਰੋਂ ਬਾਹਰ ਵੀ ਨਹੀਂ ਪਹਿਲੇ ਗਿਆ।
ਤੁਹਾਡੀ ਕਿਸੇ ਨਾਲ ਰੰਜਿਸ਼ ਬਾਈ?
ਨਹੀਂ, ਸਾਡੀ ਵੀ ਕਿਸੇ ਨਾਲ ਕੋਈ ਰੰਜਿਸ਼ ਨਹੀਂ। ਮੈਂ ਖੁਦ ਜੋਬ ਕਰਦਾ ਹਾਂ, ਮਤਲਬ ਵਧੀਆ ਆਪਣਾ ਸਾਡਾ ਪਰਿਵਾਰ, ਅਸੀਂ ਹੱਸ ਖੇਡ ਕੇ ਰਹਿ ਰਹੇ।
ਆਪਣਾ ਮੋਬਾਈਲ ਨੰਬਰ ਬੋਲ ਦਿਓ ਜੇ ਤੁਹਾਡੇ ਨਾਲ ਕੋਈ ਸੰਪਰਕ ਕਰਦੇ ਪਤਾ ਲੱਗ ਜੇ।
ਮੇਰਾ ਨੰਬਰ ਹੈਗਾ ਜੀ 7837633500, 7836633500। ਮੈਂ ਫਿਰ ਹੱਥ ਜੋੜ ਕੇ ਬੇਨਤੀ ਕਰਦਾ, ਕਿਸੇ ਵੀ ਭਰਾ ਨੂੰ ਪਤਾ ਲੱਗ ਚੱਲੇ, ਅਸੀਂ ਉਹਦਾ ਵੱਧ ਤੋਂ ਵੱਧ ਮਾਣ ਤਾਣ ਕਰਾਂਗੇ।